ਆਪਣੇ ਉਸਤਾਦ ਲੋਗਾਂ ਦਾ ਥੋੜਾ ਜ਼ਿਕਰ ਕਰ ਦਿਓ ਜੀ ਸਾਡੇ ਦਰਸ਼ਕਾਂ ਨੂੰ ਮੇਰੇ ਉਸਤਾਦ ਮਾਸਟਰ ਰਤਨ ਮਾਸਟਰ ਰਤਨ ਜੀ ਅਗਵਾੜੇ ਦੇ ਅੱਛਾ ਜੀ ਮੈਂ ਉੱਥੇ 5 ਸਾਲ ਰਹਿ ਕੇ ਸਿੱਖਿਆ ਵਾਹ ਤਾਲੀਮ ਲਈ ਪੱਕੇ ਰਾਗਾਰੇ ਮੈਨੂੰ ਕਈ ਬੰਦੇ ਆਪਣੇ ਢਾਡੀ ਮਿਲਣ ਜੀ ਤੂੰ ਇੱਥੇ ਕੀ ਕਰਦਾ ਮੈਂ ਕਿਹਾ ਮੈਂ ਸਿੱਖਦਾ ਕਲਾਸੀਕਲ ਰਾਗ ਉਹ ਕਹਿੰਦੇ ਤੂੰ ਆ ਟੱਡ ਫੜ ਤੈਨ ਸਾਡੇ ਕੋਲ ਪੈਸੇ ਲੈ 5-500 ਰੁਪਏ ਮਹੀਨਾ ਆ ਟੱਡੀ ਬਣਾ ਦੀ ਮੈਂ ਕਿਹਾ ਮੈਂ ਟੱਡ ਫੜਾ ਅੱਛਾ ਜੀ ਮੈਨੂੰ ਪਸੰਦ ਨਹੀਂ ਗੀ ਮੈਂ ਪੱਕਾ ਰਾਗ ਸਿੱਖਣਾ ਮੈਂ ਉਸਤਾਦ ਜੀ ਕੋਲ 5 ਸਾਲ ਸਿੱਖ ਕੇ ਆਪਣੇ ਮਾਸਟਰ ਸੰਗੀਤ ਦੀਵਾਕਰ ਅੱਛਾ ਫੇਰ ਲਖਨਊ ਰਹਿੰਦੇ ਸੀ ਫਿਰ ਫਗਵਾੜਿਆ ਗਿਆ ਮੈਂ ਉੱਥੇ ਜਾ ਕੇ ਉੱਥੇ ਮੰਝਾ ਡਾ ਲਿਆ ਉਹਨਾਂ ਕੋਲ ਸਿੱਖਦਾ ਰਿਆ ਇਹ ਜਦੋਂ ਫਗਵਾੜਿਆ ਤੁਸੀਂ ਇੱਥੇ ਹੀ ਮਿਲ ਗਏ ਲਖਨਊ ਵੀ ਮਿਲੇ ਉਹਨਾਂ ਨੂੰ ਨਹੀਂ ਲਖਨਊ ਤੋਂ ਫੇਰ ਉਹ ਇੱਥੇ ਆ ਗਏ ਸੀ ਮੈਂ ਇੱਥੇ ਹੀ ਮਿਲਿਆ ਅੱਛਾ ਤੁਸੀਂ ਇੱਥੇ ਤੇ ਫਿਰ 5 ਸਾਲ ਲਗਾਤਾਰ ਉੱਥੇ ਮੈਂ ਉੱਥੇ ਫਿਰ ਆ ਜਾਂਦਾ ਸੀ ਪਿੰਡ ਅੱਛਾ ਪਿੰਡ ਆ ਜਾਂਦਾ ਫਿਰ ਮੈਂ ਮੰਝਾ ਡਾ ਲਿਆ ਉੱਥੇ ਅੱਛਾ ਜੀ ਉਹ ਗੁਰਦੁਆਰਿਆਂ ਵਾਲੇ ਕਈ ਵਾਕ ਉਹ ਵੇ ਜੋ ਉਹਨਾਂ ਕੀਰਤਨ ਲਈ ਮਨੁਛਾਦ ਰਹਿਣਾ ਮੈਂ ਸ਼ਾਦ ਪੜਦੇ ਨੇ ਉੱਥੇ ਵਾਹ ਤੇ ਇੰਨੇ ਨਾਲ ਹੀ ਮੇਰਾ ਪੈਸੇ ਆਉਣ ਲੱਗ ਪਏ ਜੀ ਜ ਏ ਰਾਮਗੜੀਆਂ ਦਾ ਕਾਫੀ ਉੱਥੇ ਕਾਲਜ ਹੈ ਜੀ ਜੀ ਤੇ ਉੱਥੇ ਗ੍ਰੰਥੀ ਨੇ ਵਰਾਗੀਆਂ ਨੇ ਮੈਨੂੰ ਨਾਲ ਲੈ ਜਾਣ ਵਾਹ ਮੈਂ ਉੱਥੇ ਰਹਿ ਕੇ ਸਿੱਖਿਆ ਉਦੋਂ ਬਾਅਦ 5 ਸਾਲ ਬਾਅਦ ਆ ਕੇ ਵਿਦਿਆਲਾ ਖੋਲਿਆ ਅੱਛਾ ਕੀ ਵਿਦਿਆਲਾ ਤੁਸੀਂ ਉਦੋਂ ਹੀ ਖੋਲ ਲਿਆ ਜੀ ਆ 556 55 ਜ ਖੋਲੋਤਾ ਅੱਛਾ ਜੀ ਉੱਥੇ ਰੇਲਵੇ ਰੋਡ ਤੇ ਠੀਕ ਹੈ ਜੀ ਉਦੋਂ ਫਿਰ ਭਾਈ ਦਿਲਵਾਗ ਮੇਰੇ ਕੋਲ ਆਇਆ ਇਹ ਕਿਹੜੇ ਦਿਲਵਾਗੀ ਜਰਾ ਜ਼ਿਕਰ ਕਰੋਗਾ ਭਾਈ ਦਿਲਵਾਗ ਦਿਲਬਾਗ ਸਿੰਘ ਬੋਦਲਾ ਬੋਦਲਾ ਪਿੰਡ ਤੋਂ ਜਿਹੜੇ ਰਬਾਬੀ ਹੋਏ ਦਿਲਬਾਗ ਗੁਲਬਾਗ ਗੁਲਬਾਗ ਸਿੰਘ ਹਾਂ ਉਹਨਾਂ ਦਾ ਭਰਾ ਇੱਕ ਦਵਿੰਦਰ ਵੀ ਹੈ ਉਹ ਜਲੰਧਰ ਰਹਿੰਦਾ আজকাল ਅੱਛਾ ਜੀ ਹਾਂ ਤੇ ਦਿਲਬਾਗ ਮੇਰੇ ਕੋਲ ਉਹਦੇ ਨਾਨਾ ਜੀ ਲੈ ਕੇ ਆਏ ਭਾਈ ਨੰਦ ਜੀ ਅੱਛਾ ਜੀ ਫਿਰ ਉਹਨੇ ਮੇਰੇ ਕੋਲ ਤਾਲੀਮ ਲਈ ਤੇ ਮੇਰੇ ਪਿਤਾ ਜੀ ਨੇ ਕਿਹਾ ਇਹਨੂੰ ਸਿਖਾ अच्छा दिलबाग सिंह भाई दिलबाग सिंह भाई गुलबाग सिंह ਤੁਹਾਡੇ ਸ਼ਗਿਰਦ ਦਿਲबाग ਕੱਲਾ اچھا ਦਿਲबाग ਕੱਲਾ ਗੁਲਬਾਗ ਨਹੀਂ ਮੇਰੇ ਕੋਲ ਠੀਕ ਹੈ ਜੀ ਦਿਲਬਾਗ ਨੂੰ ਮੈਂ ਫਿਰ 3 ਸਾਲ ਆਪਣੇ ਕੋਲ ਰੱਖਿਆ ਅੱਛਾ ਜੀ ਤੇ ਚੰਡਿਆ ਚੰਗਾ ਉਹਨੂੰ ਠੀਕ ਹੈ ਜੀ 56 57 58 ਵੀ ਸਿੱਖ ਗਿਆ ਮੇਰੇ ਕੋਲ ਵਾਹ ਜੀ ਵਾਹ ਹਾਂ ਜੀ ਤੇ ਫਿਰ ਹੁਣ ਆਪਣਾ ਜਥਾ ਬਣਾਇਆ ਫਿਰ ਇਹਨਾਂ ਨੇ ਜਦ ਦੇਖਿਆ ਪਈ ਉਹ ਤਾਂ ਬੜਾ ਅੱਛਾ ਗੌਂਡਾ ਪੇ ਸਾਰੇ ਇਹਨਾਂ ਨੇ ਜਥਾ ਬਣਾ ਲਿਆ ਭਈ ਜੀ ਸਾਰੇ ਬੋਦਲਾਂ ਚ ਫਿਰ ਜਥਾ ਪ੍ਰਤੀ ਇਹਨਾਂ ਨੇ ਕਾਫੀ ਸੰਗਤਾਂ ਨੇ ਪਿਆਰ ਦਿੱਤਾ ਬੜਾ ਪਿਆਰ ਦਿੱਤਾ ਇਹਨਾਂ ਨੂੰ ਉਹਨਾਂ ਦੇ ਜਿਹੜੇ ਤਵੇ ਵੀ ਰਿਲੀਜ਼ ਹੋਏ ਤੁਹਾਡੇ ਵਾਂਗੂ ਹਨਾ ਹਾਂਜੀ ਹਾਂਜੀ ਤੇ ਤੁਹਾਡੀ ਪਹਿਲੀ ਰਿਕਾਰਡਿੰਗ ਫਿਰ ਕਿਹੜੀ ਸਾਲ ਦੇ ਵਿੱਚ ਆਈ ਇਹ ਨਹੀਂ ਮੈਨੂੰ ਬੜਾ ਜ਼ਿਆਦਾ ਤਾਂ 1968 ਵਿੱਚ ਹੋਈ ਅੱਛਾ ਜੀ ਹਾਂ ਪਹਿਲਾ ਇੱਕ ਗੀਤ ਮੇਰਾ ਚਾਂਦੀਰਾਮ ਨੇ ਵੀ ਖਰਾਤਾ ਸੀ ਅੱਛਾ ਤਾ ਲਿਖਿਆ ਹੋਇਆ ਨਹੀਂ ਮੇਰਾ ਨਹੀਂ ਕਿਸੇ ਦਾ ਲਿਖਿਆ ਸੀਗਾ ਅੱਛਾ ਉਹਨਾਂ ਰਿਕਾਰਡ ਕਰਾਇਆ ਉਹ ਉਹਨਾਂ ਨੇ ਕਿਹਾ ਰਿਕਾਰਡ ਕਰਾ ਦਿਓ ਅੱਛਾ ਇਹ ਉਹ ਖੁੱਲਾ ਜਿਹਾ ਗੀਤ ਸੀ ਮੈਂ ਉਹਨੂੰ ਕਰਾਤਾ ਕਿ ਸਿਰ ਕੰਪਨੀ ਚ ਤਾਂ ਆਵਾ ਤੁਸੀਂ ਕਰਾਇਆ ਹਾਂ ਅੱਛਾ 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 ਫਿਰ ਉਹ ਤੋਂ ਬਾਅਦ ਵੀ ਕੋ ਗੱਲ ਨਾ ਬਣੀ ਫਿਰ ਨਰਿੰਦਰ ਬੀਬਾ ਜੀ ਮੇਰੇ ਘਰ ਆਂਦੇ ਸੀ ਅਛਾ ਬੀਬਾ ਜੀ ਮੈਂ ਹਰ ਸਮਾਗਮ ਤੇ ਉਹਨਾਂ ਨੂੰ ਆਪਣੇ ਸਾਥ ਦੇ ਲੈਂਦਾ ਸੀ ਜੀ ਖੰਡਪਾਟ ਤੇ ਜੀ ਪਿੰਡ ਬਰਨਾਲਾ ਕਲਾਂ ਚ ਤੇ ਉਹ ਨਾਲ ਹੀ ਨਵਾਂ ਸ਼ਹਿਰ ਦੇ ਬਰਨਾਲਾ ਕਲਾਂ ਤੋਂ ਨਾਲ ਹੀ ਪਿੰਡ ਚੰਡੀਗੜ੍ਹ ਰੋਡ ਤੇ ਜੀ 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 ਹਾਂ ਉੱਥੇ ਫਿਰ ਮੈਂ ਬੀਬਾ ਜੀ ਨੂੰ ਸਦੇ ਉਹ ਕਹਿੰਦੀ ਭਾਜੀ ਤੁਸੀਂ ਰਿਕਾਰਡਿੰਗ ਕਿਉਂ ਨਹੀਂ ਕਰਾਉਂਦੇ ਅੱਛਾ ਜੀ ਮੈਂ ਕਿਹਾ ਭੈਣ ਜੀ ਉਹ ਕਰਦੇ ਹੀ ਨਹੀਂ ਕਹਿੰਦੀ ਕਲਾਸਿਕਲ ਗਾਉਂਦਾ ਅੱਛਾ ਜੀ ਮੈਂ ਫਿਰ ਉਹ ਕਹਿੰਦੀ ਮੇਰੇ ਨਾਲ ਚੱਲੋ ਬੀਬਾ ਜੀ ਜਦੋਂ ਤੁਹਾਡੀ ਮੈਂ ਗੱਲ ਕੱਟਦਾ ਜੀ ਬੀਬਾ ਜੀ ਜਦੋਂ ਪਹਿਲਾਂ ਤੁਸੀਂ ਇਕੱਲੇ ਜਾਏ ਸੀ ਐਚਐਮਬੀ ਦੇ ਵਿੱਚ ਇੱਕ ਗੀਤ ਗਾਇਆ ਸੀ ਇੱਕ ਇਹ ਚੰਦੀराम ਸੰਦੀ ਉਹ ਨਾਲ ਹਾਂ ਨਾਲ ਨਹੀਂ ਇਕੱਲੇ ਨੇ ਇਕੱਲੇ ਨਹੀਂ ਗਾਇਆ ਮਲੂਮ ਨਾਲ ਗਾਇਆ ਤੁਸੀਂ ਜਾਂਦੇ ਹੋ ਠੀਕ ਹੈ ਜੀ ਫਿਰ ਉਹ ਤੋਂ ਬਾਅਦ ਬੀਬਾ ਜੀ ਲੈ ਗਏ ਮੈਨੂੰ ਅੱਛਾ ਜੀ ਤੇ ਬੀਬਾ ਜੀ ਫਿਰ ਲੈ ਗਏ ਤਾਂ ਮੈਂ ਗਿਆ ਉਹ ਕਹਿੰਦੀ ਮੈਨੂੰ ਹੋਟਲ 'ਚ ਮਿਲੇ ਉਹ ਦਿੱਲੀ ਆ ਕੇ ਅੱਛਾ ਜੀ ਮੈਂ ਨਾਲ ਲੈ ਗਿਆ ਕਹਿੰਦੀ ਇਹਨਾਂ ਦੀ ਰਿਕਾਰਡਿੰਗ ਹੋ ਗਈ ਮੇਰੇ ਭਾਜੀ ਆ ਅੱਛਾ ਜੀ ਤੇ ਉਹ ਕਹਿੰਦੇ ਜੀ ਇਹ ਠੀਕ ਹੈ ਆਈ ਸੀ ਅੱਗੇ ਵੀ ਇਹ ਕਈ ਵਾਰੀ ਪੱਕਾ ਰਾਗਾ ਗਾਉਂਦੇ ਕੋ ਕਹਿੰਦੀ ਇਹ ਨਹੀਂ ਗਾਉਗੇ ਪੱਕਾ ਜੀ ਲਾਈਟ ਗਾਉਗੇ ਲੇਕਿਨ ਇਹਨਾਂ ਦੀ ਰਿਕਾਰਡਿੰਗ ਕਰੋ ਵਾਹ ਠੀਕ ਹੈ ਜੀ ਤੇ ਫਿਰ ਇੱਕ ਗੀਤ ਮੈਂ ਨਰਿੰਦਰ ਬੀਬਾ ਨਾਲ ਰਿਕਾਰਡ ਕਰਾਇਆ ਇਹ ਦੁਗਾਣਾ ਦੁਗਾਣਾ ਕਰਾਇਆ ਠੀਕ ਉਹ ਧਾਰਮਿਕ ਨਹੀਂ ਸੀ ਮੇਰੇ ਕੋਲ ਸਭਿਆਚਾਰਕ ਸੀ ਉਹ ਸਭਿਆਚਾਰਕ ਜਿਹਾ ਸੀ ਠੀਕ ਠੀਕ ਹੈ ਜੀ ਵਧੀਆ ਗੱਲ ਹੈ ਜੀ ਅਸ਼ਾ ਜੀ ਤੁਹਾਡੀ ਬੀਬਾ ਜੀ ਦੇ ਨਾਲ ਕਹਿ ਸਕਦੇ ਹਾਂ ਵੀ ਸ਼ੁਰੂਆਤ ਤੋਂ ਹੀ ਇੱਕ ਕਿਸਮ ਦੀ ਉਹ ਗੀਤ ਆ ਗਿਆ ਸੀ ਅਸੀਂ ਉਹ ਪਹਿਲਾ ਗੀਤ ਹੋਰ ਨਾ ਇਹ ਹੁਣ ਗੀਤ ਬੀਬਾ ਨਾਲ ਦੁਗਾਣਾ ਹੋਇਆ ਫਿਰ ਠੀਕ ਹੈ ਜੀ ਤੇ ਉਹ ਫਿਰ ਚੱਲਿਆ ਸੀ ਗੀਤ ਜਦੋਂ ਆਇਆ ਬੀਬਾ ਜੀ ਦੇ ਨਾਲ ਕਿਉਂਕਿ ਬੀਬਾ ਜੀ ਦਾ ਕਾਫੀ ਨਾਮ ਸੀ ਉਸ ਦਾ ਕਾਫੀ ਚੱਲਿਆ ਵੀ ਤ ਠੀਕ ਹੈ ਜੀ ਉਹ ਬੋਲ ਉਹਦੇ ਹੈਗੇ ਜੇ ਕਹਾਂ ਤਾਂ ਸੁਣਾ ਦਿੰਨਾ ਮੜਾ ਜੀ ਦਾ ਸੁਣਾ ਦੇ ਹੋ ਜੀ ਸਾਡੇ ਦਰਸ਼ਕ ਜਾਣੂ ਹੋ ਗਣਗੇ ਜਿਹੜੇ ਨਹੀਂ ਜਾਣਦੇ ਉਹ ਜਿਨ੍ਹਾਂ ਨੇ ਨਹੀਂ ਸੁਣਿਆ ਉਹ ਤੁਹਾਡਾ ਗੀਤ ਵੈਸੇ ਪੁਰਾਣਿਆਂ ਨੇ ਸੁਣਿਆ ਕਾਫੀ ਲੋਕਾਂ ਨੇ ਦੇ ਪਾਬ ਦੁੱਧ ਦਾ ਕਟੋਰਾ ਛੋਟੇ ਦੇਰ ਨੂੰ ਦੀ ਪਾ ਵੀ ਦੁੱਧ ਦਾ ਕਟੋਰਾ ਛੋਟੇ ਤੇਰ ਨੂੰ ਵਿਆਜੀ ਦੇ ਬੋਲ ਤਨ ਤੂੰ ਟੁੱਟ ਪੈਣ ਆ ਮੈਂ ਪੁੱਛਾਗੀ ਸਵੇਰ ਨੂੰ ਪੈਣੂ ਟੁੱਟ ਪੈਣ ਆ ਮੈਂ ਪੁੱਛਾਂਗੀ ਸਵੇਰ ਨੂੰ ਇਦਾਂ ਸੀ ਇਹ ਮੈਨੂੰ ਜੀਵਨ ਭਰਾਈ ਦੇ ਰਿਸ਼ਤੇ ਦਾ ਹਾਂਜੀ ਹਾਂਜੀ ਅੱਛਾ ਜੀ ਇਹ ਜਦੋਂ ਗੀਤ ਤੁਸੀਂ ਦੱਸਿਆ ਚੱਲਿਆ ਵੀ ਬਾਈ ਦੇ ਨਾਲ ਤੇ ਫਿਰ ਤੁਹਾਨੂੰ ਕੰਪਨੀ ਨੇ ਦੁਬਾਰਾ ਆਵਾਜ਼ ਮਾਰੀ ਹਾਂ ਬਸ ਉਹ ਕਹਿੰਦੇ ਹੁਣ ਸਰੂਪ ਜੀ ਜਦੋਂ ਮਰਦੀ ਆਓ ਨਰੂਲਾ ਸਾਹਿਬ ਮਿਊਜ਼ਿਕ ਡਾਇਰੈਕਟਰ ਸੀ ਵਾਹ ਜੀ ਵਾਹ ਤੇ ਦੂਜੇ ਮੇਰੇ ਨਾਲ ਮੈਡੂਲਿਨ ਬੁਝਾਉਂਦੇ ਸੀ ਉਹਨਾਂ ਦਾ ਬੰਦੇ ਨੇ ਕੀ ਉਦੋਂ ਕਿਤੇ ਚਰਨਜੀਤ ਅਹੋਜਾ ਸਾਹਿਬ ਵੀ ਬੁਝਾਉਂਦੇ ਹੁਰਜਾ ਉਹਦੇ ਉਹਦੇ ਮੈਡੋਲਿਨ ਮਿੰਦਰੂਲਾ ਮੈਡੋਲਿਨ ਹੋ ਉਝਾਈ ਵਾਹ ਜੀ ਵਾਹ ਵਾਹ ਜੀ ਵਾਹ ਮੈਡੋਲਿਨ ਉਹਦੀ ਵਜਾਈ ਮੈਨੇ ਸਾਰੇ ਕੀਤਾ तकरीबन ਸਾਰੇ ਮੈਡੋਲਿਨ ਉਹ ਹੀ ਵਜਾਉਂਦੇ ਸੀ ਜੀ ਬਾਕੀ ਤਬਲੇ ਵਾਲੇ ਹੋਰ ਬੜੇ ਬੜੇ ਬਿਹਤਰੀਨ ਯੂਸਫ ਬਸ ਸਭ ਤੋਂ ਪਹਿਲਾਂ ਫਿਰ ਮੇਰਾ ਗੀਤ ਰਿਕਾਰਡ ਹੋਇਆ ਇੱਥੇ ਮੈਂ ਤਰ ਸੁਣਾਈ ਸਫਰੀ ਸਾਹਿਬ ਦਾ ਲਿਖਿਆ ਸੀ ਸਫਰੀ ਕਹਿੰਦਾ ਯਾਰ ਕਮਾਲ ਹੈ ਤਰਜ਼ ਅੱਛਾ ਜੀ ਚੱਲ ਚਲੀਏ ਵਾਹ ਦਿੱਲੀ ਫਿਰ ਸਫਰੀ ਸਾਹਿਬ ਤੁਹਾਡੇ ਨਾਲ ਗਏ ਨਾ ਗਏ ਪਹਿਲਾ ਗੀਤ ਉਹ ਧਾਰਮਿਕ ਸਭਿਜ਼ਾ ਦਾ ਕਿਹੜਾ ਹੋਵੇ ਨਜ਼ਰ ਕਰ ਦੋ ਤੁਹਰਾਗਾ ਦਰਸ਼ਕਾਂ ਦੀ ਆਵੇਂ ਸਥਾਈ ਕਰਦੇ ਹੋਏ ਸਰਸਾ ਨਦੀ ਦੇ ਖੂਨੀ ਪਾਣੀਆਂ ਖੂਨੀ ਪਾਣੀਆਂ ਕਿਆਮਤਾਂ ਦੇ ਆਣੀਆਂ

ਰੋੜਾ ਵਰ ਨੂੰ ਵੀ ਉਗਲ ਨਾ ਕੇ ਦਾਦੀ ਤੁਰ ਚੱਲੀ ਸ਼ਗਨ ਮਨਾ ਕੇ ਦਾਦੀ ਤੁਰ ਚੱਲੀ ਸ਼ਗਨ ਮਨਾ ਕੇ ਪੈਣੇ ਵੱਡੜੇ ਤੇ ਉਮਰਾਂ ਨਿਆਣੀਆਂ ਆ ਆ ਪੈਣੇ ਵੱਡੜੇ ਉਮਰਾਂ ਨਿਆਣੀਆਂ ਸਿੱਖੀ ਦੀਆਂ ਲਮੀਆ ਕਹਾਣੀਆਂ ਸਿੱਖ ਦੀਆਂ ਲੰਮੀਆਂ ਕਹਾਣੀਆਂ ਇਹ ਇਸ ਰਿਕਾਰਡ ਦੇ ਵਿੱਚ ਕਿੰਨੇ ਗੀਤ ਸੀਗੇ ਜਿਹੜੇ ਰਿਕਾਰਡ ਕਰਕੇ ਆਏ ਤੁਸੀਂ ਹਾਂ ਤੇ ਇਸ ਰਿਕਾਰਡ ਦੇ ਵਿੱਚ ਕਿੰਨੇ ਗੀਤ ਕੋਲ ਹੋਏ ਰਿਕਾਰਡ ਜਦੋਂ ਇਹ ਗੀਤ ਕੀਤਾ ਇੱਕੋ ਹੀ ਸੀਗੇ ਜਾਂ ਦੋ ਸੀ ਨਹੀਂ ਇੱਕੋ ਇਹਦੇ ਦੂਜੇ ਪਾਸੇ ਹੋਰ ਸੀ ਜੀ ਹਾਂ ਰੱਖੋ ਸੱਤਰਾ ਤੇ ਸੋਣ ਵਾਲਿਆ ਤੈਨੂੰ ਲੱਖ ਲੱਖ ਸੀ ਸੁਨਵਾ ਇਸ ਕਰਕੇ ਕੋਣਾ ਪਏ ਸਿੱਧੇ ਸਿੱਧੇ ਵੀ ਇਸ ਗੀਤ ਨੂੰ ਚੱਕ ਜਵੇ ਕੰਪਨੀ ਵਾਲੇ ਕਹਿੰਦੇ ਸੀ ਵੀ ਇਹਦਾ ਗਾਓ ਹੈਨਾ ਤੈਨੂੰ ਲੱਖ ਲੱਖ ਸੀ ਸੁਨਵਾਵਾ ਸੱਤਰਾ ਤੇ ਸੋਣ ਵਾਲਿਆ ਕਿਉਂ ਨਾ ਪਲਕਾਂ ਦੀ ਸੇਜ ਵਿਛਾਵਾਂ ਸਤਰਾ ਤੇ ਸੋਣ ਵਾਲਿਆ ਇਹ ਗੀਤ ਦੁਜੇ ਪਾਸੇ ਕਰਾਏ 3 ਮਿੰਟ 12 ਸੈਕਿੰਡ ਦਾ ਇੱਕ ਪਾਸਾ ਜੀ ਗੀਤ ਦਾ ਜੀ ਹਾਂ ਉੱਥੇ ਸਿਰਫ ਉਹ ਹੀ ਬਣਦਾ ਸੀ 6 ਮਿੰਟ ਦਾ ਕੋਲ ਰਿਕਾਰਡ ਜਿਹੜਾ ਹਾਂ ਫਿਰ ਦੂਜੀ ਵਾਰੀ ਫਿਰ ਗਏ ਜੀ ਕੰਪਨੀ ਨੇ ਕਿਹਾ ਸਰੂਪ ਜੀ ਤੁਹਾਡਾ ਰਿਕਾਰਡ ਬਹੁਤ ਵਿਗਦਾ ਆ ਜਾਓ ਅੱਛਾ ਜੀ ਫਿਰ ਮੈਂ ਕਰਾਇਆ ਨਾਨਕ ਦੀਆਂ ਗੁਜੀਆਂ ਰਮ ਦਾ ਅੱਛਾ ਉਹ ਇਹ ਨਾ ਤੋਂ ਬਾਅਦ ਹੋਇਆ ਜੀ ਇਹ ਨਾ ਤੋਂ ਬਾਅਦ ਹੋਇਆ ਉਹ ਮਤਲਬ ਫਿਰ ਤੁਹਾਨੂੰ ਮਿਹਨਤਾਂ ਨਾਵਾ ਪੇਜਾਂ ਨਾਲ ਨਾਲ ਪਹਿਲੇ ਰਿਕਾਰਡ ਦਾ ਜਿੰਨਾ ਬਣਦਾ ਸੀ ਉਹ ਜੋ ਵੀ ਪਰਸੈਂਟੇਜ ਜਿਸ ਦੇ ਹਿਸਾਬ ਨਾਲ ਚੱਲਦਾ ਸੀ ਜਿਹੜਾ ਮਿਹਨਤਾਂ ਨਾਲ ਹਾਂ ਹਾਂ ਅੱਛਾ ਜੀ ਮੈਨੂੰ ਚੈੱਕ ਆ ਜਾਂਦਾ 20-20 ਹਜ਼ਾਰ ਦੇ ਵਾਹ ਜੀ ਵਾਹ ਉਹਨਾਂ ਸਮੇਂ 'ਚ 20 ਹਜ਼ਾਰ ਦਾ ਚੱਕਰ ਵੱਡੀ ਗੱਲ ਸੀਗਾ ਹੈਨਾ ਤੇ ਆਪਣੇ ਸਫਰੀ ਸਾਹਿਬ ਨੂੰ ਵੀ ਲਿਖਣ ਵਾਲੇ ਨੂੰ ਵੀ ਆਉਂਦੇ ਸਦੇ ਆ ਮਿਊਜ਼ਿਕ ਟਰੈਕਟਰ ਨੂੰ ਸ਼ਹੀਦ ਕਰਨ ਨੂੰ ਵੀ ਹਾਂ ਬਾਕੀ ਰੂਲਾ ਮੇਰਾ ਮਿਊਜ਼ਿਕ ਟਰੈਕ ਸੀ ਜੀ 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 ਤੇ ਐ ਨੂਲਾ ਸਾਹਿਬ ਦਾ ਤੇ ਤੁਹਾਡਾ ਜਿਹੜਾ ਚਿਹਰਾ ਵੀ ਆ ਉਹ ਉਹ ਜਿੱਦਾਂ ਸਕੇ ਭਾਈ ਹੁੰਦੇ ਆ ਤੁਸੀਂ ਹੈਨਾ ਬਹੁਤ ਉਹ ਵੀ ਬੜਾ ਰਲਦਾ ਮਿਲਦਾ ਸੀਗਾ ਬਹੁਤ ਬੰਗੀਆਂ ਇੱਕ ਪ੍ਰਾਮ ਹੁੰਦਾ ਸੀ ਤੇ ਨੂਲਾ ਸਾਹਿਬ ਤੇ ਉਹਦੇ ਘਰੋਂ ਆਉਂਦੇ ਰਹੇ ਆ ਜੀ ਉੱਥੇ ਮੇਲ ਜੋੜ ਹੋਣਾ ਬੜਾ ਉਹਨਾਂ ਦੇ ਨਾਲ ਜੀ ਬੰਗੀਆਂ ਚ ਪ੍ਰਾਮ ਹੁੰਦਾ ਸੀ ਇੱਕ ਠੀਕ ਹੈ ਨੂਲਾ ਸਾਹਿਬ ਬੜੇ ਰੂਹ ਵਾਲੇ ਬੰਦੇ ਸੀ ਕਿਆ ਬਾਤ ਹੈ 뮤직 ਡਾਇਰੈਕਟਰ ਜ਼ੋਰਦਾਰ ਮਹਾਨ ਸੰਗੀਤਕ ਹਾਂ ਮਹਾਨ ਸੀ ਜਦੋਂ ਇਹ ਗੀਤ ਆ ਗਿਆ ਜੀ ਜਾਂ ਬੀਬਾ ਜੀ ਦਾ ਨਾਲ ਤੁਹਾਡਾ ਗੀਤ ਆ ਗਿਆ ਤੇ ਪ੍ਰੋਗਰਾਮ ਜਿਹੜੇ ਤੁਸੀਂ ਪਹਿਲਾਂ ਕਰਦੇ ਸੀ ਉਹਨਾਂ ਨਾਲੋਂ ਵੱਧਾ ਹੋਇਆ ਕੁਝ ਪ੍ਰੋਗਰਾਮ ਨਹੀਂ ਪ੍ਰਾਮ ਤਾਂ ਮੈਨੂੰ ਮੁੱਕਦੇ ਹੀ ਨਹੀਂ ਸੀ ਧਾਰਮਿਕ ਪਹਿਲਾਂ ਹੀ ਮੁੱਕਦੇ ਕਿਉਂਕਿ ਮੈਂ ਅਸਲ 'ਚ ਧਾਰਮਿਕ ਮੰਨਾ ਮੈਂ ਆਨੰਦ ਕਾਰਜ ਕਰਾ ਦੇਣਾ ਜੀ ਤੇ ਅਖੰਡ ਭਾਰਤ ਇਕੱਲੇ ਨੇ ਗਾ ਦੇਣਾ ਆਨੰਦ ਕਾਰਜ ਤੇ ਮੈਂ ਲਾਵਾਂ ਮੇਰੇ ਯਾਦ ਸਾਰਾ ਕੁਝ ਮੇਰੇ ਯਾਦ ਕੀਤਾ ਲੋਗੀਆਂ ਕੰਮ ਸਾਰਾ ਕਰ ਪਰ ਲੋਕਾਂ ਨੇ ਆਨੰਦ ਕਾਰਦੀ ਨਹੀਂ ਮੁਕਦੇ ਠੀਕ ਹੈ ਜੀ ਸਾਰੇ ਪਿੰਡਾਂ ਦੇ ਉਸ ਰੂਪੀ ਨੂੰ ਸੱਦ ਲੋ ਇੱਕ ਅੱਧਾ ਮਗਰੋ ਗੀਤ ਪਾਇਲ ਦਾ ਜੀ ਬੰਨੇ ਬੰਨੇ ਸੀ ਮੈਂ ਕਿਹਾ ਮਾਇਆ ਬਣ ਜਾਣੀ ਬੇਨਤ ਮਹਾਰਾਜ ਦੀ ਕਰਤਾ ਵਾਹ ਵਾਹ ਤੇ ਇਸ ਤੋਂ ਮਗਰੋਂ ਫਿਰ ਤੁਹਾਡੀ ਰਿਕਾਰਡਿੰਗ ਦਾ سلسلہ ਤੇ ਚੱਲਦਾ ਹੀ ਰਿਹਾ ਹਨਾ ਬੁੱਟਣ ਕਰ ਰਹੀ ਆ ਪੀ ਵੀ ਸ਼ਹਿਰ ਕੋਈ ਆਸੀ ਤੁਹਾਡਾ ਇੱਕ ਆਇਆ ਸੀ ਉਹ ਕਈ ਕਲਾਕਾਰਾਂ ਦੇ ਨਾਲ ਸੀ ਪੀ ਰਲਪੀ ਅੱਛਾ ਜੀ ਹਾਂ ਨਾਲ ਮੋਨੀ ਨਰੁਲਾ ਸੀ ਮਹਿਮੀ ਸੀ ਊਸ਼ਾ ਜੀ ਸੀਗੇ ਉਹ ਨਾਨਕਦੇਵ ਜੀ ਦੀ ਜੀਵਨ ਕਹਾਣੀ ਦਾ ਜ਼ਿਕਰ ਸੀਗਾ ਠੀਕ ਹੈ ਜੀ ਰੱਬੀ ਜੋ ਜ਼ਮੀਨ ਤੇ ਆਈ ਕਿਰਲਾ ਇਸ਼ਕਾ ਵਾ ਇਦਾਂ ਕੁਝ ਜੀ ਗੁਰਪਾਲ ਸਿੰਘ ਪਾਲ ਉਹ ਰਹੀ ਤੁਹਾਡੇ ਪਾਲ ਵੀ ਵਿੱਚ ਹੀ ਸੀ ਪਾਲ ਮੋਨੀ ਨਰੁਲਾ ਜੀ ਕਰਮਜੀਤ ਧੂਰੀ ਹੋ ਰਹੀ ਹੈ ਨਾ ਧੂਰੀ ਵੀ ਨਾਲ ਸੀਗਾ ਜੀ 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 ਬਿਲਕੁਲ ਬਿਲਕੁਲ ਪਰ ਫਿਰ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਦਰਸ਼ਕੋ ਮੇਰੇ ਨਾਲ ਅੱਜ ਮਹਾਨ ਗਾਇਕ ਪ੍ਰੋਫੈਸਰ ਸ੍ਰੋਪ ਸਿੰਘ ਸ੍ਰੋਪ ਨੇ ਜਿਨ੍ਹਾਂ ਨੇ ਧਾਰਮਿਕ ਖੇਤਰ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਇਹਨਾਂ ਨਾਲ ਗੱਲਬਾਤ ਚੱਲ ਰਹੀ ਹੈ ਬੱਪੂ ਜੀ ਜਦੋਂ ਤੁਸੀਂ ਉਹ ਰਿਕਾਰਡ ਉਹ ਆਇਆ ਤੁਹਾਡਾ ਅਕਸਿ ਗੁਰੂ ਨਾਨਕ ਦੇਵ ਜੀ ਦੀ ਜੀਵਨ ਕਥਾ ਇੱਕ ਤੁਹਾਡਾ ਹੋਰ ਰਿਕਾਰਡ ਆਇਆ ਸੀ ਇੱਕ ਸਾਈਡ ਤੇ ਤੁਹਾਡੇ ਗੀਤ ਸੀਗੇ ਚਾਰ ਤੇ ਪਾਸੇ ਸੀਗੇ ਦਾਦੀ RAM ਲਖੀਆ ਆਹੋ ਉਹਦੇ ਚ ਵੀ ਆ ਸ਼ਾਇਦ ਆਂਦਰਾ ਜੀ ਦੀਆਂ ਉਹਦੇ ਸੀਗਾ ਗੀਤ ਤੁਹਾਡਾ ਉਹ ਵੀ ਬੜਾ ਬਾਖਮਾਲ ਗੀਤ ਸੀਗਾ ਕਾਰਾਸਨ ਮਿਰਛਲੋਣਾ ਦਾ ਲਿਖਿਆ ਹੋਇਆ ਗੀਤ ਹਾਂ ਹਾਂ ਜੀਤੀਆਂ ਉਹ ਮੈਂ ਹੈ ਹੈ ਉਹ ਜੇ ਦੋ ਲਫ਼ਜ਼ ਯਾਦ ਆਤਾ ਦਰਸ਼ਕਾਂ ਦੀ ਨਜ਼ਰ ਕਰੋ ਥੋੜਾ ਜਿਆ ਜਰੂਰ ਸੁਣਾਉਂਗਾ ਠੀਕ ਹੈ ਜੀ ਹੰਦਰਾ ਜੀਤ ਦੀਆਂ ਖੋਪਰੀ ਦੁਜਾਰਨੀ ਇਹ ਦੇਵਚੋਂ ਜੋਤ ਜੱਗੀ ਸਿੱਖੀ ਦੇ ਪਿਆਰ ਦੀ ਅੰਧੇਰਾ ਜੀਤ ਦਿਆਂ ਦਿਨੋਂ ਦਿਨ ਵਦੀ ਇਹਦੀ ਰੌਸ਼ਨੀ ਨਾ ਕਟੀਏ ਖੋਪਰੀ ਦੇ ਦੀਵੇ ਵਿੱਚ ਅੰਧੇਰਾ ਦੀਵਟੀਏ ਅੰਧੇਰਾ ਦੀਵਟੀਏ ਜੱਗ ਵਿੱਚ ਜੇੜੀ ਪਈ ਚਾਰ ਨਿਰਨਾ ਖੇਲਾਰ ਦੀ ਇਹ ਦੇ ਵਿੱਚ ਜੋਤ ਜਗੀ ਸਿੱਖੀ ਦੇ ਪਿਆਰ ਦੀ ਆਂਧਰਾ ਜੀਤ ਦਿਆਂ ਤੇਲ ਦੀ ਥਰਪ ਵਿੱਚ ਪੁੱਤਰਾ ਦੀ ਪਾਈਏ ਸਿਰ ਦਸ ਮੈਸ਼ ਜੋਤ ਇਸ ਤਰਾਂ ਜਗਾਈਏ तरह जॻाई निर्शल अनोखी बल सची सरकार इहो जोत जगी सिखी दे प्यार आंदरां जीतद ਇਹ ਪਿਆਰਾ ਸੀ ਮਿਰਸ਼ਲ ਦਾ ਗੀਤ ਹੈ ਜੀ ਉਹਨਾਂ ਦਾ ਲਿਖਿਆ ਅੰਮ੍ਰਿਤਸਰ ਦਾ ਲਿਖਿਆ ਜੀ ਅੰਮ੍ਰਿਤਸਰ ਮਿਰਸ਼ਲ ਸਾਹਿਬ ਰਹਿੰਦੇ ਸੀ ਬਹੁਤ ਮੇਰਾ ਪਿਆਰ ਸੀ ਜੀ ਉਹਨਾਂ ਦਾ ਗੀਤ ਇਹ ਮੈਂ ਰਿਕਾਰਡ ਕਰਾਇਆ ਸੀ ਠੀਕ ਹੈ ਜੀ ਤੇ ਜਦੋਂ ਤੁਸੀਂ ਪ੍ਰੋਗਰਾਮਾਂ ਦੇ ਜਾਂਦੇ ਸੀਗੇ ਉਦੋਂ ਫਿਰ ਸਿੱਧਾ ਹੀ ਜਾਂਦੇ ਸੀ ਕਈ ਵਾਰੀ ਇੱਥਾਂ ਹੋਇਆ ਕੋਈ ਪ੍ਰੋਗਰਾਮ ਨਰੋਲ ਕਲਾਸੀਕਲ ਹੋਵੇ ਤੇ ਤੁਹਾਨੂੰ ਬੁਲਾਇਆ ਗਿਆ ਹੋਵੇ ਵੀ ਆਪਾਂ ਕਲਾਸੀਕਲ ਲਾਈਵ ਜਾਂ ਕੋਈ ਏਦਾਂ ਦਾ ਪ੍ਰੋਗਰਾਮ ਹੋਇਆ ਹੋਵੇ ਜਿੱਥੇ ਸਿਰਫ ਤੇ ਸਿਰਫ ਤੁਸੀਂ ਕਲਾਸੀਕਲ ਹੀ ਗਿਆ ਹੋਵੇ ਨਹੀਂ ਐਸਾ ਕੋਈ ਪ੍ਰਾਮ ਨਹੀਂ ਅੱਛਾ ਐਸਾ ਕੋਈ ਨਹੀਂ ਆਉਂਦਾ ਨਹੀਂ ਨਹੀਂ ਕਲਾਸਿਕਲ ਗਾਉਂ ਲਈ ਦਾ ਕੱਲੇ ਕਲਾਸਿਕਲ ਦੇ ਪ੍ਰਾਮ ਤੇ ਮੈਨੂੰ ਨਹੀਂ ਸਦੇ ਕਿ ਅੱਛਾ ਜੀ ਹਾਂ ਉਹ ਮਤਲਬ ਉਹ ਫੋਕ ਗਾਉਣ ਵਾਸਤੇ ਫੋਕ ਗੀਤ ਚੱਲ ਪੈਣਾ ਗੀਤ ਦਾ ਹੀ ਮਾਹੌਲ ਕਿ ਪਿੰਡਾਂ 'ਚ ਰਿਕਾਰਡ ਵੱਜਣ ਲੱਗ ਪਏ ਜੀ ਫਿਰ ਲੋਕ ਵੈਸੇ ਤਾਂ ਮੈਂ ਕਲਾਸਿਕਲ ਜਿੰਨਾ ਮਰਜ਼ੀ गा ਸਕਦਾ ਸੀ ਜੀ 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 ਹਾਂਜੀ ਤੇ ਉਹ ਲੇਕਿਨ ਫਿਰ ਪਿੰਡਾਂ 'ਚ ਨਸੀ ਸੁਣਦੇ ਲੋਕ ਠੀਕ ਹੈ ਜੀ ਤੇ ਮੈਂ ਫਿਰ ਲਾਈਟ ਗਾਉਂਦਾ ਰਿਹਾ ਵੈਸੇ ਕਰਾਸੀ ਕਿ ਯਾਦ ਬਥੇਰਾ ਸੀ ਮੇਰੇ ਠੀਕ ਹੈ ਜੀ ਹਾਂ ਪਰ ਤੁਹਾਡਾ ਜੀਵਨ ਬਸਰ ਜਿਹੜਾ ਉਹ ਧਾਰਮਿਕ ਖੇਤਰ ਦੇ ਵਿੱਚ ਗਾ ਕੇ ਵਧੀਆ ਤੁਸੀਂ ਬਸ ਰੁਚੀ ਮੇਰੀ ਏ ਠੀਕ ਹੈ ਰੁਚੀ ਸੀ ਪਰ ਕੋਈ ਵਾਰੀ ਬੰਦੇ ਦੇ ਦਿਮਾਗ 'ਚ ਆ ਜਾਂਦੀ ਨਾ ਵੀ ਆਹ ਦੂਸਰੇ ਗੀਤ ਗਾ ਕੇ ਹਲਕੇ ਜਿਹਾ ਇਹਨਾਂ ਵਾਂਗੂ ਮੈਂ ਪ੍ਰੋਗਰਾਮ ਲਾਵਾਂ ਵੱਧ ਜਾਂ ਪੈਸੇ ਕਮਾਵਾਂ ਕਦੀ ਐਦਾਂ ਨਹੀਂ ਆਇਆ ਦਿਮਾਗ 'ਚ ਨਹੀਂ ਆਈ ਨਾ ਹੀ ਨਾ ਅੱਛਾ ਜੀ ਸਾਡੇ ਪਿਤਾ ਜੀ ਬੜੇ ਧਾਰਮਿਕ ਸੀ ਜੀ ਉਹ ਉਹਨਾਂ ਨੇ ਮੈਨੂੰ ਇਹ ਰੁਚੀ ਲਈ ਸੀ ਅੱਛਾ ਜੀ ਉਹਨਾਂ ਨੂੰ ਸ਼ੌਕ ਲਾ ਉਹਨਾਂ ਆਪ ਗੌਂਦੇ ਸੀ ਠੀਕ ਹੈ ਜੀ ਇਹ ਅੰਮ੍ਰਲ ਜੇਲ੍ਹ ਸ਼ਹੀਦ ਹੋ ਗਏ ਅੱਛਾ ਜੀ ਪਾਕੀ ਪੰਜਾਬੀ ਸੂਬੇ ਦੇ ਮੋਰਚੇ ਅੱਛਾ ਜੀ ਤੇ ਉਹਨਾਂ ਨੇ ਚੁਟਕ ਲਈ ਸੀ ਫਿਰ ਉਹਨਾਂ ਕੋਲੋਂ ਮੈਂ ਸਿੱਖਿਆ ਪਾਕਿਸਤਾਨ ਚੋਂ ਸਿੱਖਿਆ ਹੈ ਨਾ ਠੀਕ ਹੈ ਜੀ ਹਾਂ 47 ਵਿੱਚ ਆਏ ਸੀ ਇੱਥੇ ਆਏ ਜਿਸ ਦੇ ਬਰਵਾਲੇ ਆਏ ਫਿਰ ਉਦੋਂ ਪਾਕਿਸਤਾਨ ਤੋਂ ਬਰਨਾਲਾ ਸਾਡਾ ਪਿੰਡ ਜੱਦੀ ਸੋਰੀ ਬਰਨਾਲਾ ਬਰਨਾਲਾ ਕਲਾਂ ਜੱਦੀ ਪਿੰਡ ਸੀ ਇੱਥੇ ਆਏ ਜੀ ਤੁਸੀਂ ਪਾ ਪਹਿਲਾਂ ਆਪਣਾ ਪਿੰਡ ਪਹਿਲਾਂ ਵੀ ਸੀ ਘਰ ਇੱਥੇ ਸੀਗਾ ਅੱਛਾ ਜੀ ਇੱਥੋਂ ਗਏ ਸੀ ਜਿੱਦਾਂ ਬਾੜ ਚ ਬਈ ਨਵੀਂ ਅੱਛਾ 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 ਆ ਬਾੜ ਨਵੀਂ ਆਬਾਦ ਹੋਈ ਹੈ ਬਈ ਉਧਰ ਚਲੋ ਠੀਕ ਹੈ ਜੀ ਹਾਂ ਜੀ ਉਦੋਂ ਫੇਰ ਇੱਥੇ ਹੀ ਆ ਗਏ ਫੇਰ ਰੌਲਿਆਂ ਚ ਫੇਰ ਇੱਧਰ ਆ ਹਾਂ ਤੇ ਆ ਜਿਹੜਾ ਤੁਹਾਡਾ ਸੰਗੀਤਕ ਵਿਦਿਆਲਾ ਹਾਂ ਇਹ ਤੁਸੀਂ ਦੱਸਿਆ ਕਿ ਵੈਸੇ ਤਾਂ 1956 ਤੋਂ ਚੱਲਦਾ ਆ ਰਿਹਾ ਹੈ ਨਾ ਪਹਿਲਾਂ ਰੇਲਵੇ ਰੋਡ ਤੇ ਕਿਰਾਏ ਤੇ ਲਿਆ ਜੀ ਅੱਛਾ ਜੀ ਫਿਰ ਇੱਥੇ ਆ ਕੇ ਮੈਂ ਉੱਥੇ ਕ ਨੂੰ ਲੈ ਲਿਆ ਕਿਰਾਏ ਤੇ ਜੀ ਇਹ ਦੋ ਉਹ ਕਹਿੰਦੇ ਜੀ ਉੱਠ ਜਾਓ ਉੱਥੋਂ ਸਾਨੂੰ ਸਾਡੇ ਪਰੌਣੇ ਆਉਣੇ ਹਨ ਯਾਨੀ ਜਿੱਦਾਂ ਠੀਕ ਹੈ ਮਾਲਕ ਕਹਿੰਦੇ ਮੈਂ ਕਿਹਾ ਵੀ ਮੈਂ ਝਗੜਾ ਨਹੀਂ ਕਰ ਸਕਦਾ ਕਿ ਜੀ ਨਾ ਜੀ ਤੇ ਮੈਂ ਫਿਰ ਇੱਧਰ ਆ ਗਿਆ ਇੱਥੇ ਕਿਰਾਏ ਤੇ ਲੈ ਕੇ ਬਹਿ ਗਿਆ ਜੀ ਫਿਰ ਮੈਂ ਕਿਹਾ ਕੋਈ ਆਪਣਾ ਦੇਖੀਏ ਅੱਛਾ ਇੱਥੇ ਮੈਨੂੰ ਇੱਕ ਕਮਰਾ ਮਿਲ ਗਿਆ ਪੌੜੀ ਚੜੀ ਸੀ ਇੱਕ ਕਮਰਾ ਸੀ ਇੱਥੇ ਠੀਕ ਹੈ ਜੀ ਤੇ ਉਹ ਮੋਹਰੇ ਪੌੜੀ ਚੜੀ ਤੇ ਹੋਰ ਕੁਛ ਨਹੀਂ ਸੀ ਇੱਥੇ ਮੈਂ ਉਹ ਕਮਰਾ ਫੇਰ ਕਿਸੇ ਨੂੰ ਪੁੱਛਿਆ ਕਿਸੇ ਬੰਦੇ ਕੋਲ ਸੀਗਾ ਜੀ ਅ ਸੀਗਾ ਤੇ ਮਿਸਤਰੀ ਕੋ ਉਹ ਫੇਰ ਇੱਕ ਜੱਟ ਨੇ ਖਰੀਦ ਲਿਆ ਉਹਦੇ ਕੋਲ ਅੱਛਾ ਜੀ ਉਹ ਵੇਚਣ ਲੱਪਿਆ ਅੱਛਾ ਅੱਛਾ ਮੈਂ ਕਿਹਾ ਤੂੰ ਯਾਰ ਵੇਚਣਾ ਕਹਿੰਦਾ 2500 ਰੁਪਏ ਲੈਣਾ ਅੱਛਾ ਜੀ ਮੈਂ ਫੇਰ 2500 ਉਹਨੂੰ ਡੈ ਲਿਆ ਉਹਦੇ ਕੋਲ ਇਹ ਆ ਨਿਤਰੀਹਣ ਮੇਰੇ ਕੋ ਸਿੱਖਦਾ ਹੁੰਦਾ ਸੀ ਇੱਥੇ ਬੈਠਿਆ ਰਹਿੰਦਾ ਹੁਣ ਤਾਂ ਗੁਜ਼ਰ ਗਿਆ ਏ RAMLAL RAMLAL SINGH ਨਾਂ ਲਿਖਿਆ ਜੀ ਉਹਨਾਂ ਦਾ ਹਾਂ ਜੀ ਹਾਂ ਜੀ ਹਾਂ ਜੀ ਅੱਛਾ ਇਹ ਇੱਕ ਕੀਰਤਨ ਕਰਦੇ ਸੀ ਜਾਂ ਕੀਰਤਨ ਬਾਣੀ ਤੇ ਮੈਂ ਸਿਖਾਇਆ ਉਹਨੂੰ ਬੜਾ ਆਸਾ ਦੀ ਵਾਰ ਜ਼ਬਾਨੀ ਯਾਦ ਕਰਾਈ ਵਾਹ ਜੀ ਵਾਹ ਹਾਂ ਠੀਕ ਹੈ ਜੀ ਫਿਰ ਉਹ ਗੁਜ਼ਰ ਕੇ ਕਲਾਮ ਪਿੰਡ ਤੋਂ ਆਉਂਦੇ ਸੀ ਅੱਛਾ ਤੁਸੀਂ ਕਲਾਸਿਕਲ ਵੀ ਗਾ ਰਹੇ ਸੀ ਕਦੀ ਰਾਗੀ ਜਥਾ ਬਣਾਉਣ ਬਾਰੇ ਵੀ ਸੋਚਿਆ ਵੀ ਕਿਸੇ ਮੈਂ ਰਾਗੀ ਜੇ ਤਾਂ ਮੈਨੂੰ ਕੋਈ ਪਸ਼ਾਂ ਵੀ ਧਿਆਨ ਅਸੀਂ ਦੋ ਤਿੰਨ ਬੰਦੇ ਲੱਗ ਬੈਠੋ ਜੀ ਅੱਛਾ ਕੀਰਤਨ ਕਰਨ ਨੂੰ ਮੈਂ ਕਹਿੰਦਾ ਵੱਖਰਾ ਕੱਲਾ ਹੀ ਬੰਦਾ ਠੀਕ ਹੈ ਅੱਛਾ ਜੀ ਬਸ ਇੱਕ ਤਬਲੇ ਵਾਲਾ ਲੈ ਲਓ ਅੱਛਾ ਜੀ ਆਪਣੇ ਕਲਾਕਾਰ ਦੇ ਤੌਰ ਤੇ ਧਾਰਮਿਕ ਗਾਓ ਠੀਕ ਹੈ ਠੀਕ ਹੈ ਜਿੱਥਾ ਮੈਂ ਬਣਾਉਣ ਨੂੰ ਮੇਰੀ ਰੂਹ ਨਹੀਂ ਜ਼ਮੰਦ ਅਸਰ ਨਾ ਢਾਡੀ ਰੰਗ ਹੋਣ ਨੂੰ ਨਾ ਰਾਗੀ ਜਥਾ ਨਾ ਢਾਡ ਬਿਲਕੁਲ ਗਾਉਂਗਾ हां ਜਿਹੜੇ ਸੁਜਿੰਦੇ ਇੱਕ ਦੋ ਬਸ ਇੱਕ ਨਾਲ ਤਬਲੇ ਵਾਲੇ ਲੈਣਾ ਬਸ ਜੀ ਅੱਛਾ ਜੀ ਤਬਲੇ ਵਾਲਾ ਇੱਕੋ ਹੀ ਸਕੂਟਰ ਤੇ ਦੁਕਾਨੇ ਚਲੇ ਜਾਣਾ ਠੀਕ ਆ ਆਨੰਦਕਾਰੀ ਕਰਾ ਕੇ ਆ ਜਾਣਾ ਬਸ